ਚੇਤੇ ਕਰਨ ਤੋਂ ਭਾਵ ਕੀ ਹੈ? ਰੱਬ ਚੇਤੇ ਕਰਨ ਤੋਂ ਭਾਵ, ਹੁਣ ਰੱਬ ਦਾ ਨਾਮ ਤਾਂ ਆਪਾਂ ਸਾਰੇ ਲੈਂਦੇ ਹਾਂ। ਸਾਰੇ ਸਵੇਰੇ ਪੂਜਾ ਪਾਠ ਕਰਦੇ ਹੋਣੇ, ਕੋਈ ਗੁਰੂ ਘਰ ਵੀ ਜਾਂਦਾ ਹੋਣਾ ਹੋਵੇ, ਕੋਈ ਮੰਦਿਰ ਵੀ ਜਾਂਦਾ ਹੋਵੇਗਾ, ਕੋਈ ਮਸਜਿਦ ਜਾਂਦਾ ਹੋਵੇਗਾ, ਕੋਈ ਚਰਚ ਦੇ ਵਿੱਚ ਜਾਂਦਾ ਹੋਵੇਗਾ। ਆਪਣੇ ਆਪਣੇ ਧਰਮ ਦੇ ਅਨੁਸਾਰ ਹਰੇਕ ਬੰਦਾ ਆਪਣਾ ਆਪਣਾ ਜਿਹੜਾ ਉਹਦਾ ਅਨੁਯਾਈ ਹੈ, ਉਹਦਾ ਜਿਹੜਾ ਉਪਾਸਕ ਹੈ, ਜਿਹੜਾ ਉਹਦਾ ਗੁਰੂ ਹੈ, ਉਸ ਨੂੰ ਉਹਦਾ ਅਰਾਧਦਾ ਹੋਵੇਗਾ। ਤੇ ਪ੍ਰਾਰਥਨਾ ਤਾਂ ਆਪਾਂ ਸਾਰੇ ਕਰਦੇ ਹਾਂ, ਆਪਾਂ ਗੁਰੂ ਘਰ ਵੀ ਜਾਂਦੇ ਹਾਂ। ਭਾਗਾਂ ਵਾਲਿਓ, ਇੱਥੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਵੀ ਮੰਨਣ ਤੋਂ ਭਾਵ ਇਹ ਆ ਵੀ ਜੋ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਗੱਲ ਕਹਿ ਰਹੀ ਹੈ ਕਿ ਅਸੀਂ ਉਸ ਦੇ ਉੱਤੇ ਖਰੇ ਹਾਂ, ਕਿ ਸਤਿਗੁਰੂ ਪਾਤਸ਼ਾਹ ਜਿਹੜੀ ਸੂਰਤ ਹੈ, ਉਸ ਸੂਰਤ ਦੇ ਨਾਲ ਸਾਡਾ ਕੋਈ ਮਿਲਾਪ ਹੋਇਆ, ਸਾਡਾ ਜੀਵਨ ਵੀ ਉਹਨਾਂ ਵਰਗਾ ਹੋਣਾ ਸ਼ੁਰੂ ਹੋਣ ਲੱਗਿਆ, ਕੁਝ ਸਾਨੂੰ ਆਪਣੇ ਆਪ ਦੇ ਵਿੱਚ ਮਹਿਸੂਸ ਹੋਣ ਲੱਗਿਆ ਜਾਂ ਨਹੀਂ ਲੱਗਿਆ। ਸਤਿਗੁਰੂ ਪਾਤਸ਼ਾਹ ਜਿਸ ਰਾਹ ਦੇ ਉੱਤੇ ਗੁਰੂ ਸਾਹਿਬ ਜੀ ਤੁਰੇ ਹਨ, ਜੇ ਅਸੀਂ ਉਸ ਰਾਹ ਦੇ ਉੱਤੇ ਤੁਰਾਂਗੇ, ਐਟੋਮੈਟਿਕ ਸਾਡੇ ਜੀਵਨ ਦੇ ਵਿੱਚ ਪਰਿਵਰਤਨ ਆ ਜਾਵੇਗਾ। ਤੇ ਜਦੋਂ ਤੱਕ ਅਸੀਂ ਸਤਿਗੁਰੂ ਪਾਤਸ਼ਾਹ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਨਹੀਂ ਤੁਰਦੇ, ਉਦੋਂ ਤੱਕ ਅਸੀਂ ਖੁਆਰ ਹੁੰਦੇ ਰਹਾਂਗੇ, ਉਦੋਂ ਤੱਕ ਸਾਨੂੰ ਪਰਮੇਸ਼ਵਰ ਦੀ ਪ੍ਰਾਪਤੀ ਨਹੀਂ ਹੋਵੇਗੀ। ਹੁਣ ਪਰਮੇਸ਼ਵਰ ਦੀ ਪ੍ਰਾਪਤੀ ਤੋਂ ਭਾਵ ਕੀ ਹੈ? ਪਰਮੇਸ਼ਵਰ ਦੀ ਪ੍ਰਾਪਤੀ ਤੋਂ ਭਾਵ ਹੈ ਕਿ ਸਾਡੇ ਅੰਦਰ ਚੰਗੇ ਗੁਣਾਂ ਦਾ ਆ ਜਾਣਾ। ਅਸੀਂ ਉਸ ਕ੍ਰੀਏਟਰ ਨੂੰ, ਜਿਸ ਨੇ ਸ੍ਰਿਸ਼ਟੀ ਨੂੰ ਬਣਾਇਆ, ਉਸ ਨੂੰ ਹਮੇਸ਼ਾ ਹਰ ਪਲ, ਹਰ ਸਵਾਸ ਸਵਾਸ ਉਸ ਨੂੰ ਮਹਿਸੂਸ ਕਰਨਾ, ਇੰਜ ਮਹਿਸੂਸ ਕਰਨਾ ਕਿ ਉਹ ਸਾਡੇ ਨਾਲ ਨਾਲ ਹੈ, ਸਾਡੇ ਕੰਮਾਂ ਕਾਰਾਂ ਦੇ ਵਿੱਚ। ਜਦੋਂ ਅਸੀਂ ਖਾਂਦੇ ਹਾਂ, ਜਦੋਂ ਅਸੀਂ ਪੀਂਦੇ ਹਾਂ, ਜਦੋਂ ਅਸੀਂ ਉੱਠਦੇ ਹਾਂ, ਜਦੋਂ ਅਸੀਂ ਸੌਂਦੇ ਹਾਂ, ਹਰ ਪਲ ਉਸ ਪਰਮੇਸ਼ਵਰ ਨੂੰ ਯਾਦ ਕਰੋ, ਉਸ ਦਾ ਧੰਨਵਾਦ ਕਰੋ, ਉਸ ਦਾ ਸ਼ੁਕਰਾਨਾ।